ਨਰਿੰਦਰ ਮੋਦੀ ਨੇ ਡੋਨਲਡ ਟਰੰਪ ਦੀ ਉਡਾਤੀ ਹੈ ਨੀਂਦ, ਹੈਗਾ ਪਰੇਸ਼ਾਨ। Mission Punjab ਤੇ ਸਵਾਗਤ। ਕੱਲ੍ਹ ਜੋ ਚੀਨ ਦੇ ਵਿੱਚ ਸੰਮੇਲਨ ਹੋਇਆ, ਉੱਥੇ ਜਿਸ ਤਰ੍ਹਾਂ ਨਰਿੰਦਰ ਮੋਦੀ ਨੇ ਆਪਣੇ ਆਪ ਨੂੰ ਪੇਸ਼ ਕੀਤਾ ਤੇ ਰੂਸ ਦੇ ਪ੍ਰਧਾਨ ਮੰਤਰੀ ਨੇ ਤਾਂ ਉੱਥੇ ਕਮਾਲ ਹੀ ਕਰਤੀ ਕਿ ਕਿਸ ਤਰ੍ਹਾਂ ਉਹਨੇ ਮੋਦੀ ਜੀ ਨੂੰ ਇੰਨਾ ਆਦਰ ਸਨਮਾਨ ਦਿੱਤਾ, ਨਾਲ ਇੱਕੇ ਗੱਡੀ 'ਚ ਬੈਠ ਕੇ ਗਏ। ਆਹ ਜਿਹੜੀਆਂ ਵੀਡੀਓ ਕਲਿੱਪ ਆ, ਇਹਦੇ ਨਾਲ ਜਿਹੜਾ ਅਮੈਰਿਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਆ, ਉਹ ਪਰੇਸ਼ਾਨ ਆ, ਉਹਦੀ ਨੀਂਦ ਉੱਡੀ ਪਈ ਆ। ਇਹ ਰਾਜਨੀਤਿਕ ਕੂਟਨੀਤਿਕ ਬੁੱਧੀਜੀਵੀਆਂ ਦੀ ਮੰਨਣਾ ਕਿ ਤਿੰਨ ਮਹਾਂ ਸ਼ਕਤੀਆਂ ਰੂਸ, ਚਾਈਨਾ ਤੇ ਭਾਰਤ ਦੇ ਮੁਖੀਆਂ ਦੀ ਇੱਦਾਂ ਇੱਕ ਸੁਰਤਾ, ਜੇ ਇਹ ਅੱਗੇ ਬਣ ਗਈ ਤਾਂ ਅਮੈਰਿਕਾ ਨੂੰ ਬਹੁਤ ਮੁਸ਼ਕਲ ਆਏਗੀ, ਕਿਉਂਕਿ ਉੱਥੋਂ ਦੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਡੋਨਲਡ ਟਰੰਪ ਨਾਲ ਨਾਰਾਜ਼ ਨੇ। ਉਸ ਨੇ ਭਾਰਤ 'ਤੇ ਬੇਲੋੜਾ ਟੈਰਿਫ ਲਾ ਕੇ ਭਾਰਤ ਦੀ ਨਾਰਾਜ਼ਗੀ ਮੁੱਲ ਲਈ, ਕਿਉਂਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਆ। ਤੇ ਰੂਸ ਦੇ ਪ੍ਰਧਾਨ ਮੰਤਰੀ ਕਿੱਦਾਂ ਸਵਾਗਤ ਕਰ ਰਿਹਾ, ਦੇਖੋ ਜਰਾ। ਰੂਸ ਦੇ ਰਾਸ਼ਟਰਪਤੀ ਦਾ ਮੋਦੀ ਨੂੰ ਇਹ ਸਤਿਕਾਰ ਅਮੈਰਿਕਾ ਨੂੰ ਹਜ਼ਮ ਨਹੀਂ ਹੋ ਰਿਹਾ ਤੇ ਉਸ ਦੀ ਪਰੇਸ਼ਾਨੀ ਦਾ ਸਬੱਬ ਇਹਨਾਂ ਦੋਵਾਂ ਦੇਸ਼ਾਂ ਦਾ ਆਪਸੀ ਏਡਾ ਤਾਲਮੇਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ 'ਤੇ ਹੋਰ ਪ੍ਰੈਸ਼ਰ ਵਧਾ ਸਕਦੀਆਂ ਉੱਥੋਂ ਦੀਆਂ ਵਿਰੋਧੀ ਪਾਰਟੀਆਂ। ਇਹ ਗੱਲ ਬਹੁਤ ਅਹਿਮ ਹੈ।